ਕੀ ਗੱਲ ਹੋਈ ਸੀ, ਕੀ ਮਸਲਾ?
ਭਾਜੀ, ਮੈਂ ਇੱਥੇ ਮੋੜ ਤੇ ਗੱਡੀ ਖਲੋਤੀ ਆ ਤੇ ਮੈਂ ਇੱਥੇ ਮੋੜ ਤੇ ਆਇਆ ਤੇ ਮੈਂ ਕਿਹਾ ਇੱਥੇ ਇਹਨਾਂ ਹਾਰਨ ਮਾਰਿਆ ਵਾ, ਮੈਂ ਗਾਂਹ ਕੀਤੀ ਚੌਂਕ ਦੇ ਵਿੱਚ ਭਾਜੀ, ਗੱਡੀ ਲੱਗੀ।
ਮਾੜੀ ਜਿਹੀ ਗੱਡੀ ਦਾ ਕੀ ਨੁਕਸਾਨ ਹੋਇਆ?
ਭਾਜੀ, ਨਾਲ ਸ਼ੀਸ਼ਾ ਇੱਕ ਭੱਜਾ ਜੀ ਲੈ।
ਕੀ ਹੁਣ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਬਾਕੀ ਹੁਣ ਜੀ ਮਾਲਕਾਂ ਨਾਲ ਕਰਦੇ ਆ ਕੀ ਗੱਲ, ਜੋ ਵੀ ਆ ਉਹਨਾਂ ਦਾ ਖਰਚਾ ਜੋ ਵੀ ਹੋਊਗਾ।
ਤੁਹਾਡੀ ਹੈ ਕਿ ਮਾਲਕਾਂ ਦੀ?
ਮਾਲਕਾਂ ਦੀ ਜੀ।
ਅੱਛਾ, ਕਿਹੜੀ ਹੈ ਟਰਾਂਸਪੋਰਟ, ਕਿਹੜੀ ਹੈ?
ਖਾਲਸਾ ਕਰਾ।
ਅੱਛਾ, ਕਿੰਨਾ ਚਿਰ ਲੱਗੂਗਾ ਹੁਣ, ਕੀ ਸਮਾਂ?
ਭਾਜੀ, ਵੇਖ ਲੈਂਦੇ ਆ ਜੀ ਹੁਣ ਕਰਕੇ ਗੱਲ ਤਾਂ ਜੋ ਵੀ ਇਹਨਾਂ ਦਾ ਕਰਕੇ ਗੱਲ ਇਹਨਾਂ ਨਾਲ ਆਪਾਂ ਜੋ ਵੀ ਬੁਲਾ ਲੈਂਦੇ।
ਜੋ ਹਰਜਾਨਾ ਬਣਦਾ?
ਹਾਂ ਤਾਂ ਚਲੋ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਆਸ਼ਾ।
ਕਿੱਥੋਂ ਆ ਰਹੇ ਸੀਗੇ?
ਅਸੀਂ ਮੁਕੇਰੀਆਂ ਤੋਂ।
ਕੀ ਗੱਲ ਹੋਈ ਸੀ?
ਸਰ, ਇੱਥੇ ਆ ਕੇ ਮਤਲਬ ਲੈਣ ਆਏ ਸੀ ਸਵਾਰੀਆਂ, ਆਪਣੇ ਨਾਲ ਦੇ ਰਿਲੇਟਿਵ ਲੈਣ ਆਏ ਸੀ ਤੇ ਇਹ ਬੱਸ ਵਾਲਾ ਨਾ ਹਾਰਨ ਦੇ ਰਿਹਾ ਸੀ ਸਾਨੂੰ ਇੱਥੋਂ। ਅਸੀਂ ਉਹਨੂੰ ਕਿਹਾ ਕਿ 2 ਸੈਕਿੰਡ ਰੁਕ, ਬੱਚਾ ਯਕਦਮ ਆਇਆ, ਬੱਚੇ ਨੂੰ ਬਿਠਾਉਣ ਕਰਕੇ ਅਸੀਂ 2 ਮਿੰਟ ਹੀ ਰੋਕੀ, 2 ਮਿੰਟ ਵੀ ਨਹੀਂ, ਮਤਲਬ ਕਿ 5 ਸੈਕਿੰਡ, ਇਹਨੇ ਲਿਆ ਕੇ ਵਿੱਚ ਮਾਰਤੇ।
ਗੱਡੀ ਦੇ?
ਹਾਂਜੀ, ਪਿੱਛੇ ਬੈਕ ਤੋਂ।
ਬੱਚੇ ਦਾ ਨੁਕਸਾਨ ਤਾਂ ਨਹੀਂ?
ਨਹੀਂ, ਉਹਦਾ ਨਹੀਂ ਨੁਕਸਾਨ ਹੋਇਆ, ਉਹ ਬਿਠਾ ਲਿਆ ਸੀ ਬੱਚਾ ਸੀ।
ਗੱਡੀ ਦਾ ਕਿੰਨਾ ਨੁਕਸਾਨ ਹੋਇਆ?
ਗੱਡੀ ਦਾ ਲਾਈਟ ਜਿਹੜੀ ਪਿਛਲੀ ਉਹ ਟੁੱਟੀ ਹੈ, ਬੈਂਡ ਉਹ ਲੌਕ ਟੁੱਟ ਗਿਆ ਪਿੱਛੋਂ ਸਾਰਾ ਕੁਝ।
ਤੇ ਕਿੰਨਾ ਖਰਚਾ ਆਇਆ ਜਿਹੜਾ ਗੱਡੀ ਦਾ?
ਸਰ, ਇੰਨਾ ਤਾਂ ਹੁਣ ਮੈਂ ਤਾਂ ਦੱਸ ਨਹੀਂ ਸਕਦੀ, ਇਹ ਤਾਂ ਮਕੈਨਿਕ ਦੇਖੇਗਾ ਤਾਂ ਹੀ ਦੱਸੇਗਾ।
ਕੀ ਮੰਗ ਕੀ ਹੈ ਤੁਹਾਡੀ?
ਸਾਡਾ ਨੁਕਸਾਨ ਉਹ ਠੀਕ ਕਰਵਾ ਦੇਣ ਸਾਡਾ, ਸਾਨੂੰ ਕੋਈ ਪੈਸੇ ਦਾ ਨਹੀਂ ਕਿ ਅਸੀਂ ਪੈਸਾ ਲੈਣ ਜਾਂ ਕੁਛ, ਸਾਡਾ ਨੁਕਸਾਨ ਭਰ ਦੇਣ, ਉਹ ਪਵਾ ਦੇਣ ਸਾਨੂੰ ਲਾਈਟ ਨੂੰ, ਜੋ ਵੀ ਸਾਡਾ ਨੁਕਸਾਨ ਹੋਏਦਾ।
ਕਿੱਥੋਂ ਆ ਰਹੇ ਤੇ ਕਿੱਥੇ ਜਾਣਾ ਹੈ?
ਅਸੀਂ ਮੁਕੇਰੀਆਂ ਆ ਰਹੇ ਸੀ, ਗੁਰਦਾਸਪੁਰ।
ਗੁਰਦਾਸਪੁਰ ਚ ਰਹਿੰਦੇ, ਵਾਸੀ ਰਹਿੰਦੇ ਹੋ?
ਨਹੀਂ, ਇੱਥੇ ਮੇਰੇ ਮਾਇਕੇ ਹੈ।
ਠੀਕ।
ਹਾਂਜੀ।
ਦੀ ਗੱਡੀ ਮੈਂ।
ਕੀ ਗੱਲ ਹੋਈ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸੁਭਾਸ਼, ਮੈਂ ਇੱਥੇ, ਮੇਰਾ ਪਿੰਡ ਹੈ ਮੁਕੇਰੀਆਂ।
ਕਿੱਥੋਂ ਆ ਰਹੇ ਹੋ?
ਮੈਂ ਮੁਕੇਰੀਆਂ ਤੋਂ ਆ ਰਿਹਾ, ਮੇਰੇ ਗੈਸਟ ਆ ਰਹੇ, ਮੈਂ ਉਹਨਾਂ ਨੂੰ ਲੈਣ ਆਇਆ। ਸਿਰਫ ਮੇਰੇ ਬੱਚੇ ਨੇ ਗੱਡੀ ਦੇਖੀ ਤਾਂ ਗੱਡੀ ਦੌੜ ਕੇ ਆ ਗਿਆ। ਮੈਂ 2 ਸੈਕਿੰਡ ਗੱਡੀ ਰੋਕੀ, ਇਹਨੇ ਗੱਡੀ ਘੁਮਾਤੀ, ਪਿੱਛੋਂ ਗੱਡੀ ਮਾਰਤੀ, ਦੱਸ।
ਨਹੀਂ, ਬੱਚਾ ਕਿੱਥੇ ਹੈ?
ਬੱਚਾ ਉੱਥੋਂ ਦੇਖ ਕੇ ਦੌੜਿਆ ਆ ਗਿਆ ਗੱਡੀ ਵੱਲ। ਮੇਰੀ ਬੇਟੀ ਪਿੱਛੇ ਬੈਠੀ ਹੈਗੀ, ਉਹ ਬੇਟੀ ਵੱਲ ਦੇਖ ਕੇ ਦੌੜਿਆ। ਮੈਂ ਇਹ ਪਿੱਛੇ ਹੋਰਨ ਮਾਰੀ ਹੈ, ਮੈਂ ਕਿਹਾ ਇੱਕ ਸੈਕਿੰਡ ਰੁਕ ਯਾਰ, ਮੈਂ ਬੱਚਾ ਆ ਗਿਆ ਦੌੜ ਕੇ ਤੇ ਉਹਨੂੰ ਬਿਠਾ ਲਵਾਂ। ਇਹਨੇ ਇੰਨੀ ਦੇਰ ਇਹਨੂੰ ਪਤਾ ਨਹੀਂ ਕਿ ਗੱਡੀ ਘੁਮਾ ਕੇ ਤੇ ਗੱਡੀ ਲੱਗ ਜਾਣੀ ਹੈ।
ਗੱਡੀ ਦਾ ਕੀ ਨੁਕਸਾਨ ਹੋਇਆ?
ਗੱਡੀ ਦੀ ਹੈਡਲਾਈਟ ਟੁੱਟ ਗਈ, ਬੰਪਰ ਹੋਇਆ ਬੈਂਡ ਹੋ ਗਿਆ।
ਨਹੀਂ, ਹੈਡਲਾਈਟ, ਬੈਕ ਲਾਈਟ?
ਉਹ backlight, sorry.
Backlight.
Sorry, backlight ਔਰ ਬੰਪਰ।
ਕੀ ਕਹਿੰਦੇ ਡਰਾਈਵਰ?
ਡਰਾਈਵਰ ਕਹਿੰਦਾ, ਉਲਟਾ ਮੈਨੂੰ ਕਹਿਣ ਡਿਆ ਕਿ ਜੇ ਮੇਰੀ ਗੱਡੀ ਇੱਥੇ ਖੜੀ ਹੈ, ਨੁਕਸਾਨ ਤੈਨੂੰ ਭਰਨਾ ਪਏਗਾ ਮੇਰਾ। ਦੱਸੋ, ਇੱਕ ਤਾਂ ਤੂੰ ਖੜੀ ਗੱਡੀ 'ਚ ਮਾਰਨ ਡਿਆ, ਤੂੰ ਮੈਨੂੰ ਕਹਿੰਦਾ ਨੁਕਸਾਨ ਭਰਨਾ ਪਏਗਾ।
ਕੀ ਗੱਲ ਹੋਈ ਸੀ, ਕੀ ਮਸਲਾ?
ਭਾਜੀ, ਮੈਂ ਇੱਥੇ ਮੋੜ ਤੇ ਗੱਡੀ ਖਲੋਤੀ ਆ ਤੇ ਮੈਂ ਇੱਥੇ ਮੋੜ ਤੇ ਆਇਆ ਤੇ ਮੈਂ ਕਿਹਾ ਇੱਥੇ ਇਹਨਾਂ ਹਾਰਨ ਮਾਰਿਆ ਵਾ, ਮੈਂ ਗਾਂਹ ਕੀਤੀ ਚੌਂਕ ਦੇ ਵਿੱਚ ਭਾਜੀ, ਗੱਡੀ ਲੱਗੀ।
ਮਾੜੀ ਜਿਹੀ ਗੱਡੀ ਦਾ ਕੀ ਨੁਕਸਾਨ ਹੋਇਆ?
ਭਾਜੀ, ਨਾਲ ਸ਼ੀਸ਼ਾ ਇੱਕ ਭੱਜਾ ਜੀ ਲੈ।
ਕੀ ਹੁਣ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਬਾਕੀ ਹੁਣ ਜੀ ਮਾਲਕਾਂ ਨਾਲ ਕਰਦੇ ਆ ਕੀ ਗੱਲ, ਜੋ ਵੀ ਆ ਉਹਨਾਂ ਦਾ ਖਰਚਾ ਜੋ ਵੀ ਹੋਊਗਾ।
ਤੁਹਾਡੀ ਹੈ ਕਿ ਮਾਲਕਾਂ ਦੀ?
ਮਾਲਕਾਂ ਦੀ ਜੀ।
ਅੱਛਾ, ਕਿਹੜੀ ਹੈ ਟਰਾਂਸਪੋਰਟ, ਕਿਹੜੀ ਹੈ?
ਖਾਲਸਾ ਕਰਾ।
ਅੱਛਾ, ਕਿੰਨਾ ਚਿਰ ਲੱਗੂਗਾ ਹੁਣ, ਕੀ ਸਮਾਂ?
ਭਾਜੀ, ਵੇਖ ਲੈਂਦੇ ਆ ਜੀ ਹੁਣ ਕਰਕੇ ਗੱਲ ਤਾਂ ਜੋ ਵੀ ਇਹਨਾਂ ਦਾ ਕਰਕੇ ਗੱਲ ਇਹਨਾਂ ਨਾਲ ਆਪਾਂ ਜੋ ਵੀ ਬੁਲਾ ਲੈਂਦੇ।
ਜੋ ਹਰਜਾਨਾ ਬਣਦਾ?
ਹਾਂ ਤਾਂ ਚਲੋ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਆਸ਼ਾ।
ਕਿੱਥੋਂ ਆ ਰਹੇ ਸੀਗੇ?
ਅਸੀਂ ਮੁਕੇਰੀਆਂ ਤੋਂ।
ਕੀ ਗੱਲ ਹੋਈ?
ਸਰ, ਅਸੀਂ ਇੱਥੇ ਆ ਕੇ ਮਤਲਬ ਲੈਣ ਆਏ ਸੀ ਸਵਾਰੀਆਂ, ਆਪਣੇ ਨਾਲ ਦੇ ਰਿਲੇਟਿਵ ਲੈਣ ਆਏ ਸੀ ਤੇ ਇਹ ਬੱਸ ਵਾਲਾ ਨਾ ਹਾਰਨ ਦੇ ਰਿਹਾ ਸੀ ਸਾਨੂੰ ਇੱਥੋਂ। ਅਸੀਂ ਉਹਨੂੰ ਕਿਹਾ ਕਿ 2 ਸੈਕਿੰਡ ਰੁਕ, ਬੱਚਾ ਯਕਦਮ ਆਇਆ, ਬੱਚੇ ਨੂੰ ਬਿਠਾਉਣ ਕਰਕੇ ਅਸੀਂ 2 ਮਿੰਟ ਹੀ ਰੋਕੀ, 2 ਮਿੰਟ ਵੀ ਨਹੀਂ, ਮਤਲਬ ਕਿ 5 ਸੈਕਿੰਡ, ਇਹਨੇ ਲਿਆ ਕੇ ਵਿੱਚ ਮਾਰਤੇ।
ਗੱਡੀ ਦੇ?
ਹਾਂਜੀ, ਪਿੱਛੇ ਬੈਕ ਤੋਂ।
ਬੱਚੇ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਉਹਦਾ ਨਹੀਂ ਨੁਕਸਾਨ ਹੋਇਆ, ਉਹ ਬਿਠਾ ਲਿਆ ਸੀ ਬੱਚਾ ਸੀ।
ਗੱਡੀ ਦਾ ਕਿੰਨਾ ਨੁਕਸਾਨ ਹੋਇਆ?
ਗੱਡੀ ਦਾ ਲਾਈਟ ਜਿਹੜੀ ਪਿਛਲੀ ਉਹ ਟੁੱਟੀ ਹੈ, ਬੈਂਡ ਉਹ ਲੌਕ ਟੁੱਟ ਗਿਆ ਪਿੱਛੋਂ ਸਾਰਾ ਕੁਝ।
ਤੇ ਕਿੰਨਾ ਖਰਚਾ ਆਇਆ ਜਿਹੜਾ ਗੱਡੀ ਦਾ?
ਸਰ, ਇੰਨਾ ਤਾਂ ਹੁਣ ਮੈਂ ਤਾਂ ਦੱਸ ਨਹੀਂ ਸਕਦੀ, ਇਹ ਤਾਂ ਮਕੈਨਿਕ ਦੇਖੇਗਾ ਤਾਂ ਹੀ ਦੱਸੇਗਾ ਨਾ।
ਕੀ ਮੰਗ ਕੀ ਹੈ ਤੁਹਾਡੀ?
ਸਾਡਾ ਨੁਕਸਾਨ ਉਹ ਠੀਕ ਕਰਵਾ ਦੇਣ ਸਾਡਾ, ਸਾਨੂੰ ਕੋਈ ਪੈਸੇ ਦਾ ਨਹੀਂ ਕਿ ਅਸੀਂ ਪੈਸਾ ਲੈਣ ਜਾਂ ਕੁਛ, ਸਾਡਾ ਨੁਕਸਾਨ ਭਰ ਦੇਣ, ਉਹ ਪਵਾ ਦੇਣ ਸਾਨੂੰ ਲਾਈਟ ਨੂੰ, ਜੋ ਵੀ ਸਾਡਾ ਨੁਕਸਾਨ ਹੋਏਦਾ।
ਕਿੱਥੋਂ ਆ ਰਹੇ ਤੇ ਕਿੱਥੇ ਜਾਣਾ ਹੈ?
ਅਸੀਂ ਮੁਕੇਰੀਆਂ ਆ ਰਹੇ ਸੀ, ਗੁਰਦਾਸਪੁਰ।
ਗੁਰਦਾਸਪੁਰ ਚ ਰਹਿੰਦੇ ਵਾਸੀ ਰਹਿੰਦੇ ਹੋ?
ਨਹੀਂ, ਇੱਥੇ ਮੇਰੇ ਮਾਇਕੇ ਹੈ।
ਠੀਕ।
ਹਾਂਜੀ।
ਗੱਡੀ ਮੈਂ ਮੇਰਾ ਨਾਮ ਸੁਭਾਸ਼।
ਕੀ ਗੱਲ ਹੋਈ? ਕੀ ਨਾਮ ਜੀ ਆਪਣਾ?
ਮੈਂ ਇੱਥੇ, ਮੇਰਾ ਪਿੰਡ ਹੈ ਮੁਕੇਰੀਆਂ।
ਕਿੱਥੋਂ ਆ ਰਹੇ ਹੋ?
ਮੈਂ ਮੁਕੇਰੀਆਂ ਤੋਂ ਆ ਰਿਹਾ, ਮੇਰੇ ਗੈਸਟ ਆ ਰਹੇ, ਮੈਂ ਉਹਨਾਂ ਨੂੰ ਲੈਣ ਆਇਆ। ਸਿਰਫ ਮੇਰੇ ਬੱਚੇ ਨੇ ਗੱਡੀ ਦੇਖੀ ਤਾਂ ਗੱਡੀ ਦੌੜ ਕੇ ਆ ਗਿਆ। ਮੈਂ 2 ਸੈਕਿੰਡ ਗੱਡੀ ਰੋਕੀ, ਇਹਨੇ ਗੱਡੀ ਘੁਮਾਤੀ, ਪਿੱਛੋਂ ਗੱਡੀ ਮਾਰਤੀ, ਦੱਸ।
ਨਹੀਂ, ਬੱਚਾ ਕਿੱਥੇ ਗਿਆ?
ਬੱਚਾ ਉੱਥੋਂ ਦੇਖ ਕੇ ਦੌੜਿਆ ਆ ਗਿਆ ਗੱਡੀ ਵੱਲ। ਮੇਰੀ ਬੇਟੀ ਪਿੱਛੇ ਬੈਠੀ ਹੈਗੀ, ਉਹ ਬੇਟੀ ਵੱਲ ਦੇਖ ਕੇ ਦੌੜਿਆ। ਮੈਂ ਇਹ ਪਿੱਛੋਂ ਹਾਰਨ ਮਾਰੀ ਆ, ਮੈਂ ਕਿਹਾ ਇੱਕ ਸੈਕਿੰਡ ਰੁਕ ਯਾਰ, ਮੈਂ ਬੱਚਾ ਆ ਗਿਆ ਦੌੜ ਕੇ ਤੇ ਉਹਨੂੰ ਬਿਠਾ ਲਵਾਂ। ਇਹਨੇ ਇੰਨੀ ਦੇਰ ਨੂੰ ਇਹਨੂੰ ਪਤਾ ਨਹੀਂ ਕਿ ਗੱਡੀ ਘੁਮਾ ਕੇ ਤੇ ਗੱਡੀ ਲੱਗ ਜਾਣੀ ਹੈ।
ਗੱਡੀ ਦਾ ਕੀ ਨੁਕਸਾਨ ਹੋਇਆ?
ਗੱਡੀ ਦੀ ਹੈਡਲਾਈਟ ਟੁੱਟ ਗਈ, ਬੰਪਰ ਹੋਇਆ ਬੈਂਡ ਹੋ ਗਿਆ।
ਨਹੀਂ, ਹੈਡਲਾਈਟ, ਬੈਕ ਲਾਈਟ?
ਉਹ backlight, sorry.
Backlight.
Sorry, backlight ਔਰ ਬੰਪਰ।
ਕੀ ਕਹਿੰਦੇ ਡਰਾਈਵਰ ਨੇ?
ਡਰਾਈਵਰ ਕਹਿੰਦਾ, ਉਲਟਾ ਮੈਨੂੰ ਕਹਿਣ ਡਿਆ ਕਿ ਜੇ ਮੇਰੀ ਗੱਡੀ ਇੱਥੇ ਖੜੀ ਹੈ, ਨੁਕਸਾਨ ਤੈਨੂੰ ਭਰਨਾ ਪਏਗਾ ਮੇਰਾ। ਦੱਸੋ, ਇੱਕ ਤਾਂ ਤੂੰ ਖੜੀ ਗੱਡੀ 'ਚ ਮਾਰਨ ਡਿਆ, ਤੂੰ ਮੈਨੂੰ ਕਹਿੰਦਾ ਨੁਕਸਾਨ ਭਰਨਾ ਪਏਗਾ।